Hallelujah, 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 hallelujah. Thank you Jesus. ਖੁਦਾ ਬਾਪ, ਤੇਰਾ ਧੰਨਵਾਦ ਕਰਦੇ ਹਾਂ ਅੱਜ ਦੀ ਆਰਾਧਨਾ ਦੇ ਲਈ। ਪਿਤਾ ਪਰਮੇਸ਼ਰ, ਜੋ ਆਰਾਧਨਾ ਹੋਈ ਹੈ, ਮੇਰਾ ਵਿਸ਼ਵਾਸ ਹੈ ਤੁਹਾਡੇ ਸਵਰਗਾਂ ਦੇ ਵਿੱਚ ਕਬੂਲ ਠਹਿਰੀ ਹੈ। ਸਵਰਗੀ ਪਿਤਾ, ਤੇਰਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ, ਅੱਜ ਜੋ ਵੀ ਜਨ ਜਿੰਨੇ ਵੀ ਇਕੱਠੇ ਹੋਏ ਨੇ ਖੁਦਾ ਬਾਪ ਪਿਤਾ ਪਰਮੇਸ਼ਰ, ਇਹਨਾਂ ਲਈ ਵੀ ਤੇਰਾ ਧੰਨਵਾਦ ਕਰਦੇ ਹਾਂ ਜੋ ਤੁਸੀਂ ਆਪਣੀ ਹਜ਼ੂਰੀ ਦੇ ਵਿੱਚ ਲੈ ਕੇ ਆਏ ਹੋ ਮੇਰੇ ਖੁਦਾ ਬਾਪ। ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਜੀ, ਤੇਰੇ ਦਾਸ ਅਤੇ ਦਾਸੀ ਦੇ ਲਈ ਖੁਦਾ ਬਾਪ, ਆਪਣੇ ਦਾਸ ਨੂੰ ਖੁਦਾ ਬਾਪ ਚੌਗਣਾ ਮਸਹ ਦੇ ਕੇ ਇਸਤੇਮਾਲ ਕਰੋ ਮੇਰੇ ਖੁਦਾ ਬਾਪ। ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ ਇਸ ਪੂਰੇ ਪਰਿਵਾਰ ਦੇ ਲਈ ਪਿਤਾ ਪਰਮੇਸ਼ਰ, ਜੋ ਸਾਡੇ ਲਈ ਦੁਆ ਪ੍ਰਾਰਥਨਾ ਕਰਦੇ ਆ ਖੁਦਾ ਬਾਪ। ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਜੋ ਸਾਨੂੰ ਤੁਸੀਂ ਵਧੀਆ ਅਗੁਵੇ ਦਿੱਤੇ ਆ ਪਿਤਾ ਪਰਮੇਸ਼ਰ। ਪਿਤਾ ਪਰਮੇਸ਼ਰ, ਜੋ ਵੀ ਸਾਡੇ ਜੀਵਨਾਂ ਦੇ ਵਿੱਚ ਰੁਕਾਵਟਾਂ ਨੇ ਖੁਦਾ ਬਾਪ ਪਿਤਾ ਪਰਮੇਸ਼ਰ, ਤੇਰੇ ਦਾਸ ਦੇ ਦੁਆਰਾ ਦੂਰ ਹੁੰਦੀਆਂ ਨੇ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ ਅੱਜ ਦੀ ਬੰਦਗੀ ਦੇ ਲਈ। ਪਿਤਾ ਪਰਮੇਸ਼ਰ, ਅੱਜ ਦੀ ਬੰਦਗੀ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੇਰੇ ਹੱਥਾਂ ਦੇ ਵਿੱਚ ਦਿੰਦੇ ਹਾਂ ਖੁਦਾ ਬਾਪ। ਅੱਜ ਦੇ ਵਚਨ ਲਈ ਤੇਰਾ ਧੰਨਵਾਦ ਕਰਦੇ ਹਾਂ ਖੁਦਾ ਬਾਪ, ਜੋ ਸਾਡੀ ਭੁੱਖੀਆਂ ਪਿਆਸੀਆਂ ਰੂਹਾਂ ਦੇ ਲਈ ਹੈ ਪਿਤਾ ਪਰਮੇਸ਼ਰ। ਉਹ ਭੋਜਨ ਪਿਤਾ ਪਰਮੇਸ਼ਰ, ਉਹ ਮੰਨਾ ਜੋ ਅਸੀਂ ਖਾਈਏ ਖੁਦਾ ਬਾਪ, ਖਾ ਕੇ ਤ੍ਰਿਪਤ ਹੋ ਜਾਈਏ ਖੁਦਾ ਬਾਪ। ਉਹ ਮੰਨਾ ਪਿਤਾ ਪਰਮੇਸ਼ਰ ਸਾਡੇ ਜੀਵਨ ਦੇ ਵਿੱਚ ਖੁਦਾ ਬਾਪ ਖੁਸ਼ੀਆਂ ਲੈ ਕੇ ਆਏ ਵੇ, ਅਦਭੁਤ ਕੰਮ ਹੋਣ ਮੇਰੇ ਪਿਤਾ ਪਰਮੇਸ਼ਰ ਇੱਕ ਇੱਕ ਜਨ ਦੇ ਜੀਵਨ ਦੇ ਵਿੱਚ ਮੇਰੇ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਕੱਲ੍ਹ ਜੋ ਤੇਰੇ ਦਾਸ ਆਏ ਸੀ ਖੁਦਾ ਬਾਪ, ਉਹਨਾਂ ਕੋਲੋਂ ਵੀ ਅਸੀਂ ਬਰਕਤਾਂ ਪਾਈਆਂ ਨੇ, ਆਸ਼ੀਸ਼ਾਂ ਪਾਈਆਂ ਨੇ ਪਿਤਾ ਪਰਮੇਸ਼ਰ, ਉਹਨਾਂ ਲਈ ਵੀ ਤੇਰਾ ਧੰਨਵਾਦ ਕਰਦੇ ਹਾਂ ਖੁਦਾ ਬਾਪ, ਜੋ ਤੁਸੀਂ ਸਾਨੂੰ ਉਹਨਾਂ ਦੇ ਦੁਆਰਾ ਲੈ ਕੇ ਗਏ ਪਿਤਾ ਪਰਮੇਸ਼ਰ, ਉਹਨਾਂ ਦੇ ਮੁਖ ਦੇ ਵਿੱਚੋਂ ਜੋ ਬੋਲ ਨਿਕਲੇ ਨੇ ਖੁਦਾ ਬਾਪ, ਜੋ ਸ਼ਬਦ ਤੇਰੇ ਸੀ ਖੁਦਾ ਬਾਪ, ਉਹ ਤੇਰਾ ਮੁਖ ਸੀ ਪਿਤਾ ਪਰਮੇਸ਼ਰ, ਜੋ ਉਹਨਾਂ ਦੇ ਦੁਆਰਾ ਅਸੀਂ ਆਸ਼ੀਸ਼ ਬਰਕਤ ਪਾਈ ਹੈ ਖੁਦਾ ਬਾਪ, ਉਹ ਸ਼ੈਤਾਨ ਚੁਰਾਣੇ ਨਾ ਪਾਏ ਖੁਦਾ ਬਾਪ, ਉਹ ਬਰਕਤ ਤੇ ਆਸ਼ੀਸ਼ ਸਾਡੀ ਬਣੀ ਰਹੇ ਪਿਤਾ ਪਰਮੇਸ਼ਰ ਹਮੇਸ਼ਾ ਹਮੇਸ਼ਾ ਲਈ ਮੇਰੇ ਖੁਦਾ ਬਾਪ। ਪਿਤਾ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਖੁਦਾ ਬਾਪ। ਪਿਤਾ ਪਰਮੇਸ਼ਰ, ਉਹ ਦਾਸ ਨੂੰ ਵੀ ਖੁਦਾ ਬਾਪ ਆਪਣਾ ਚੌਗਣਾ ਮਸਹ ਦੇ ਕੇ ਇਸਤੇਮਾਲ ਕਰੋ ਖੁਦਾ ਬਾਪ। ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਕੱਲ੍ਹ ਕਿਹਾ ਪਿਤਾ ਪਰਮੇਸ਼ਰ, ਅਸੀਂ ਉਹਨਾਂ ਵਚਨਾਂ ਤੇ ਚੱਲਣ ਵਾਲੇ ਬਣ ਜਾਈਏ ਖੁਦਾ ਬਾਪ। ਰੋਜ਼ ਅਸੀਂ ਜਿੰਨੇ ਵੀ ਰੂਹਾਂ ਨੂੰ ਬਚਾ ਸਕੀਏ ਖੁਦਾ ਬਾਪ, ਸਾਡੇ ਤੇ ਐਸੀ ਦਇਆ ਕਰ ਖੁਦਾ ਬਾਪ, ਅਸੀਂ ਸੁਸਮਾਚਾਰ ਲੈ ਕੇ ਤੇਰਾ ਜਾ ਸਕੀਏ ਮੇਰੇ ਪਿਤਾ ਪਰਮੇਸ਼ਰ। ਪ੍ਰਭੂ ਯੀਸ਼ੂ, ਤੂੰ ਇਸਤੇਮਾਲ ਕਰਨਾ ਜਾਣਦਾ ਹੈ ਮੇਰੇ ਪਿਤਾ ਪਰਮੇਸ਼ਰ, ਤੂੰ ਸਾਨੂੰ ਇਸਤੇਮਾਲ ਕਰ ਮੇਰੇ ਪਿਤਾ ਪਰਮੇਸ਼ਰ। ਅਸੀਂ ਤੇਰੇ ਕੰਮ ਕਰਨਾ ਚਾਹੁੰਦੇ ਹਾਂ ਮੇਰੇ ਪਿਤਾ ਪਰਮੇਸ਼ਰ, ਤੂੰ ਸਾਡੇ ਵਿੱਚ ਦੀ ਹੋ ਕੇ ਕੰਮ ਕਰ ਮੇਰੇ ਪਿਤਾ ਪਰਮੇਸ਼ਰ। ਪ੍ਰਭੂ ਯੀਸ਼ੂ, ਤੇਰੇ ਦਾਸ ਦੇ ਨਾਲ ਅਸੀਂ ਸਹਾਇਕ ਬਣ ਕੇ ਚੱਲਦੇ ਜਾਈਏ ਮੇਰੇ ਪਿਤਾ ਪਰਮੇਸ਼ਰ। ਪ੍ਰਭੂ ਯੀਸ਼ੂ, ਸਾਨੂੰ ਵੱਡੀ ਗਵਾਹੀ ਦੇ ਨਾਲ ਖੜਾ ਕਰ ਮੇਰੇ ਪਿਤਾ ਪਰਮੇਸ਼ਰ। ਮੈਂ ਚਾਹੁੰਦੀ ਹਾਂ ਖੁਦਾ ਬਾਪ ਪਿਤਾ ਪਰਮੇਸ਼ਰ, ਅਸੀਂ ਵੀ ਤੇਰੇ ਕੰਮਾਂ ਨੂੰ ਕਰਦੇ ਜਾਈਏ ਮੇਰੇ ਪਿਤਾ ਪਰਮੇਸ਼ਰ, ਕਿਉਂਕਿ ਤੁਸੀਂ ਇਸਤੇਮਾਲ ਕਰਨਾ ਜਾਣਦੇ ਹੋ ਮੇਰੇ ਪਿਤਾ ਪਰਮੇਸ਼ਰ। ਤੁਸੀਂ ਸਾਨੂੰ ਇਸਤੇਮਾਲ ਕਰੋ। ਇੱਕ ਇੱਕ ਜਨ ਨੂੰ ਖੁਦਾ ਬਾਪ, ਇਹ ਛੋਟੇ ਝੁੰਡ ਨੂੰ ਖੁਦਾ ਬਾਪ ਤੇਰੇ ਹੱਥਾਂ ਦੇ ਵਿੱਚ ਦਿੰਨੀ ਹਾਂ ਖੁਦਾ ਬਾਪ। ਤੇਰੇ ਵਚਨ ਦੇ ਵਿੱਚ ਲਿਖਿਆ, ਛੋਟੇ ਝੁੰਡ ਮਤ ਡਰ ਕਿ ਯਹੋਵਾ ਤੇਰੇ ਨਾਲ ਹੈ ਖੁਦਾ ਬਾਪ। ਸੱਚਮੁੱਚ ਤੁਸੀਂ ਸਾਡੇ ਵਿਚਕਾਰ ਹੋ ਮੇਰੇ ਪਿਤਾ ਪਰਮੇਸ਼ਰ। ਅੱਜ ਤੁਹਾਡੀ ਹਜ਼ੂਰੀ ਨੂੰ ਮਹਿਸੂਸ ਕੀਤਾ ਮੇਰੇ ਪਿਤਾ ਪਰਮੇਸ਼ਰ, ਉਹਦੇ ਲਈ ਵੀ ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਜੀ, ਇੱਕ ਮੈਂ ਹੋਰ ਬੇਨਤੀ ਕਰਦੀ ਹਾਂ ਤੁਹਾਡੇ ਅੱਗੇ ਹਜ਼ੂਰੀ ਦੇ ਵਿੱਚ ਬੈਠ ਕੇ ਖੁਦਾ ਬਾਪ, ਮੈਨੂੰ ਪ੍ਰਾਰਥਨਾ ਵਾਲਾ ਮਨ ਦਿਓ ਪਿਤਾ ਪਰਮੇਸ਼ਰ, ਮੈਂ 2.5 ਘੰਟੇ ਪੂਰੇ ਤੁਹਾਨੂੰ ਸਮਾਂ ਦੇ ਸਕਾਂ ਮੇਰੇ ਪਿਤਾ ਪਰਮੇਸ਼ਰ।
ਮੈਂ ਸੰਸਾਰਕ ਦੁਨਿਆਵੀ ਚੀਜ਼ਾਂ ਤੋਂ ਦੂਰ ਰਹਾਂ ਮੇਰੇ ਪਿਤਾ ਪਰਮੇਸ਼ਰ। ਪ੍ਰਭੂ ਯੀਸ਼ੂ, ਤੇਰਾ ਸਮਾਂ ਨਜ਼ਦੀਕ ਹੈ ਮੇਰੇ ਖੁਦਾ ਬਾਪ। ਪਿਤਾ ਪਰਮੇਸ਼ਰ, ਤੁਸੀਂ ਸਾਨੂੰ ਇਸਤੇਮਾਲ ਕਰੋ ਖੁਦਾ ਬਾਪ। ਪਿਤਾ ਪਰਮੇਸ਼ਰ, ਪ੍ਰਭੂ ਜੀ ਸਾਨੂੰ ਸੰਭਾਲ ਕੇ ਰੱਖਿਆ ਪਿਛਲਾ ਹਫਤਾ ਖੁਦਾ ਬਾਪ। ਮੇਰਾ ਵਿਸ਼ਵਾਸ ਅਗਲਾ ਹਫਤਾ ਵੀ ਸੰਭਾਲ ਕੇ ਰੱਖੋਗੇ ਮੇਰੇ ਪਿਤਾ ਪਰਮੇਸ਼ਰ। ਪ੍ਰਭੂ ਯੀਸ਼ੂ, ਤੇਰਾ ਧੰਨਵਾਦ ਕਰਦੇ ਹਾਂ ਖੁਦਾ ਬਾਪ। ਅੱਜ ਦੇ ਖਾਣੇ ਪਾਣੀ ਤੇ ਵੀ ਤੇਰਾ ਮਸਹ ਕਰਦੇ ਹਾਂ ਖੁਦਾ ਬਾਪ, ਤੇਰਾ ਲਹੂ ਲਗਾ ਦਿੰਦੀ ਹਾਂ ਮੇਰੇ ਪਿਤਾ ਪਰਮੇਸ਼ਰ। ਬਰਕਤ ਆਏ ਪਿਤਾ ਪਰਮੇਸ਼ਰ। ਪ੍ਰਭੂ ਯੀਸ਼ੂ, ਜਿਸ ਤਰ੍ਹਾਂ ਤੂੰ ਦੋ ਮੱਛੀਆਂ ਪੰਜ ਰੋਟੀਆਂ ਦੇ ਵਿੱਚ ਬਰਕਤ ਦਿੱਤੀ ਸੀ ਮੇਰੇ ਪਿਤਾ ਪਰਮੇਸ਼ਰ, ਪ੍ਰਭੂ ਯੀਸ਼ੂ, ਬਰਕਤ ਇਸ ਖਾਣੇ ਦੇ ਉੱਤੇ ਉਡੇਲਦੀ ਹਾਂ ਮੇਰੇ ਪਿਤਾ ਪਰਮੇਸ਼ਰ। ਖੁਦਾ ਬਾਪ ਪਿਤਾ ਪਰਮੇਸ਼ਰ, ਵਚਨ ਨੂੰ ਵੀ ਤੇਰੇ ਹੱਥਾਂ ਦੇ ਵਿੱਚ ਦਿੰਦੀ ਹਾਂ ਖੁਦਾ ਬਾਪ। ਇਹ ਵਚਨ ਪਿਤਾ ਪਰਮੇਸ਼ਰ ਅੱਜ ਦਾ ਜੋ ਹੋਵੇ ਖੁਦਾ ਬਾਪ, ਪਿਤਾ ਪਰਮੇਸ਼ਰ, ਇੱਕ ਇੱਕ ਜਨ ਦੇ ਜੀਵਨ ਵਿੱਚ ਖੁਦਾ ਬਾਪ ਉਹ ਖੁਸ਼ੀਆਂ ਭਰਿਆ ਹੋਵੇ ਮੇਰੇ ਪਿਤਾ ਪਰਮੇਸ਼ਰ, ਉਹ ਇਹਨਾਂ ਦੇ ਦਿਲ ਦੀਆਂ ਤਖਤੀਆਂ ਤੇ ਲਿਖਿਆ ਜਾਏ ਮੇਰੇ ਪਿਤਾ ਪਰਮੇਸ਼ਰ। ਪ੍ਰਭੂ ਯੀਸ਼ੂ ਮਸੀਹ ਜੀ, ਦਇਆ ਕਰੋ, ਕਿਰਪਾ ਕਰੋ ਖੁਦਾ ਬਾਪ, ਨਵਾਂ ਬਲ ਦਿਓ ਮੇਰੇ ਪਿਤਾ ਪਰਮੇਸ਼ਰ। ਪ੍ਰਭੂ ਯੀਸ਼ੂ ਮਸੀਹ, ਤੁਸੀਂ ਮੇਰੀ ਛੋਟੀ ਜਿਹੀ ਦੁਆ ਪ੍ਰਾਰਥਨਾ ਨੂੰ ਸੁਣਿਆ, ਸੁਣ ਕੇ ਕਬੂਲ ਕੀਤਾ ਖੁਦਾ ਬਾਪ, ਤੁਹਾਡਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ। ਪਿਆਰੇ ਪ੍ਰਭੂ ਇਕਲੌਤੇ ਯੀਸ਼ੂ ਮਸੀਹ ਦੇ ਨਾਮ ਪਿਤਾ ਕੋਲੋਂ ਮੰਗਦੀ ਹਾਂ, ਆਮੀਨ।
ਆਮੀਨ।